ਤਾਂ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਝੋਟੀ ਸੂਈ ਵੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਬਾਈ ਆਪਣਾ ਸੁਦਾਗਰ ਸਿੰਘ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਬਾਈ।
ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ। ਮੋਬਾਈਲ ਨੰਬਰ ਆਪਣਾ ਜੀ?
92 92 563 63 296 ਜੀ।
9256363296।
296 ਜੀ।
ਜਿਹੜੀ ਆਪਾਂ ਇਹ ਮੈਂਹ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਤੀਜਾ ਸੂਆ ਸੂਈ ਹੈ ਜੀ।
ਬੱਚਾ ਇਹਨੇ ਕੀ ਦਿੱਤਾ?
ਕੱਟੀ ਪਿਓਰ ਜੀ, ਜਮਾ ਮੋਹਰਾ ਦੀ।
ਦੋ ਕਵਾਲ ਚਿੱਟਿਆ ਸਿਰਫ ਹਨਾ?
ਹਾਂ, ਦੋ ਕਵਾਲ।
ਕੱਟੀ ਲੱਤ ਲੁੱਤ, ਕੱਟੀ ਲੰਬਾਈ ਚ ਬਹੁਤ ਆ, ਚੰਗੇ ਸਾਹ ਦੀ ਹੋਊ ਕਿਸੇ ਦੀ ਕੱਟੀ ਹਨਾ?
ਹਾਂ, ਲੈਂਦੀ ਹੈ ਬਾਈ।
ਤੇ ਆਪਾਂ ਲਿਆਂਦੀ ਆ? ਠੀਕ ਹੈ। ਤੇ ਕਿੰਨਾ ਦੁੱਧ ਦੱਸਿਆ ਮਾਲਕ ਨੇ ਪਿਛਲੇ?
ਮਾਲਕ ਨੇ ਬਾਈ 16 ਕਿਲੋ ਦੁੱਧ ਦੱਸਿਆ ਆਪਾਂ ਨੂੰ।
ਵੀ 16 ਕਿਲੋ ਦੂਜੇ ਸੂਏ ਚ ਹੋਇਆ ਇਹਦਾ।
ਚੋਇਆ, ਹਾਂ, ਤੀਜੇ ਸੂਈ ਆ। ਹਾਂ।
ਤੇ ਸੂਈ ਨੂੰ ਘੰਟਾ ਖੰਡੀ ਹੋਇਆ ਲੱਗਦਾ ਨਾ?
ਹਾਂ, ਘੰਟਾ ਖੰਡ ਹੋਇਆ ਬਾਈ।
ਠੀਕ ਹੈ ਜੀ, ਇਹ ਰਜੇ ਪੈਣੀ ਹੈ ਹਨਾ?
ਜੇਰ ਹਲੇ ਪੈਣੀ ਆ ਬਸ।
ਤੇ ਧਾਰਾ ਧੂਰਾ ਦੀ ਓਕੇ ਆ?
ਓਕੇ, ਮੈਂ ਮਾਰ ਕੇ ਆਪਾਂ ਗੰਨੇ ਵਾਂਗੂ ਦਿਖਾਵਾਂਗੇ।
ਸੋ ਧਾਰਾ ਮਾਰ ਕੇ ਦਿਖਾ ਦਿਓ ਪਹਿਲਾਂ, ਫਿਰ ਆਪਾਂ ਇਹਨੂੰ ਤੋੜ ਕੇ ਦਿਖਾਉਂਦੇ, ਮੁੱਲ ਵਾੜੀ ਪੁੱਛਦੇ ਹਾਂ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰੀਆਂ ਮੋਟੀਆਂ ਮੋਟੀਆਂ ਧਾਰਾਂ ਗੀਆਂ। ਤੇ ਬਾਕੀ ਸੀਲ ਆ, ਮੰਨ ਲਾ ਬੱਚਾ ਲਾਓ ਭਾਵੇਂ ਨਾ ਲਾਓ ਹਨਾ, ਕੋਈ ਬਾਹਲਾ ਨਹੀਂ ਇਹਨੇ ਬੱਚੇ ਵਾਲਾ ਕਰਨਾ ਸਿਸਟਮ ਹੈ ਹਨਾ।
ਹਾਂ, ਨਾ ਨਾ, ਬੱਚਾ ਨਹੀਂ ਹੈਗਾ ਕੋਈ।
ਸੋ ਆਹ ਦੇਖੋ ਬੱਚਾ ਮੂਹਰੇ ਦਾ ਬਸ ਏਦਾਂ ਹੀ ਬਹਿ ਕੇ ਧਾਰਾ ਮਾਰਨ। ਤੇ ਚੋਣ ਦੇਖੋ ਕਿਆ ਬਾਤ ਆ, ਕੋਈ ਭੂਰ ਸਰਲਾ ਨਹੀਂ, ਕੋਈ ਟੋੜ। ਮਗਰ ਅਸਲਾਂ ਚ ਹੋਰ ਮਾਰ ਦਿਓ ਜੀ ਮਾੜੀ ਜਿਹੀ। ਉਹ ਦੇਖੋ ਚੋਣ ਦੀ ਬਿਲਕੁਲ ਓਕੇ ਆ, ਬਸ ਠੀਕ ਆ ਜੀ, ਓਕੇ। ਸੋ ਵੀਰੋ ਦੇਖੋ ਧਾਰਾ ਧੂਰਾ ਆਪਾਂ ਮਾਰ ਕੇ ਦਿਖਾਤੀਆਂ ਤੇ ਬਾਹਰ ਨੂੰ ਤੋਰ ਦਿਓ ਇਹਨੂੰ ਮਾੜਾ ਜਿਹਾ ਜੀ, ਫਿਰ ਆਪਾਂ ਬਾਈ ਨੂੰ ਮੁੱਲ ਵੀ ਪੁੱਛਦੇ ਹਾਂ ਕੀ ਸਿਸਟਮ ਰੱਖਿਆ। ਤੇ ਸਵੇਰੇ ਸੂਈ ਆ ਤੇ ਪਿੱਛੇ ਕੱਟੀ ਦਿੱਤੀ ਨੇ, ਕਿਆ ਬਾਤ ਆ, ਜ਼ਬਰਦਸਤ ਚਗਾਠਾ ਚਕੂਠਾ ਕੱਦ ਬੈੱਡ ਮੈਂ ਇਹਦਾ ਪੂਰਾ ਜ਼ਬਰਦਸਤ ਆ। ਸੋ ਲੇਵਾ ਦੇਖੋ ਸਾਫ ਸੁਥਰਾ। ਤੇ ਬੋਲਾ ਇਹ ਤੋਂ ਪਹਿਲਾਂ ਆਪਾਂ ਚੋਇਆ ਕੁਛ ਕਿ ਚੋਇਆ ਨਹੀਂ ਹਜੇ?
ਥੋੜਾ ਬਈ ਚੋਇਆ ਬਸ, ਥੋੜਾ ਚੋਇਆ ਬਸ, ਥੋੜਾ ਬੱਚੇ ਨੂੰ ਸੀਗਾ ਸੋਹਣਾ।
ਠੀਕ ਹੈ, ਠੀਕ ਹੈ। ਸੋ ਕਹਿ ਨੂੰ ਐਵੇਂ ਕਹਦੇ ਜੀ 5 ਕਿਲੋ ਚੋਦਾ, 6 ਕਿਲੋ ਚੋਦਾ, ਬੱਚਾ ਜਾ ਕੇ ਕਿਲੋ 1.5 ਕਿਲੋ ਹੀ ਚੋਇਆ, ਬਾਹਲਾ ਨਹੀਂ ਚੋਇਆ ਐਡਾ। ਸੋ ਲੇਵਾ ਲੂਵਾ ਦੇਖੋ ਸੋਹਣਾ। ਆਪਾਂ ਅੰਦਾਜ਼ਾ ਲਾਈਏ ਕਿ ਪਾ ਦੂ ਫਿਰ 16 ਕੁ ਮੰਨ ਕੇ ਚੱਲੀਏ।
ਹਾਂ ਬਈ, 16 ਕਿਲੋ ਦੁੱਧ ਪਾਊਗਾ।
ਸੋ 15 ਕੁ ਮੰਨ ਕੇ ਲੈ ਲਿਓ ਤੇ 15 ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਸਿੰਗ ਮੂੰਹ ਮੱਥਾ ਚੰਗਾ ਤੇ ਕੱਦ ਬੈੱਡ ਤੇ ਮੇਨ ਗੱਲ ਠੰਡੀ ਬਹੁਤ ਆ। ਇਹ ਨਹੀਂ ਗੱਲ ਵੀ ਕਿਸੇ ਪਾਸਿਓਂ ਕੋਈ ਲੱਤ ਸੜ ਮਾਰ ਦੂ, ਹੋਰ ਮਾਰ ਦੂ। ਇਹ ਸ਼ਾਂਤ ਸੁਭਾਅ ਦੀ ਠੰਡੀ ਮੈਂਹ ਆ ਜਮਾਂ। ਥਣ ਚਾਰੇ ਨਿਖੜਵੇਂ ਸਾਫ ਸੁਥਰੇ, ਲੇਵਾ ਦੇਖ ਸਕਦੇ ਹੋ ਨੇੜ ਤੋਂ, ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਪਤਲੇ ਕੁੰਬਲੇ ਦੀ ਆ। ਸਿੰਗ ਮੂੰਹ ਮੱਥਾ ਚੰਗਾ ਤੇ ਠੰਡੀ ਆ, ਵਜਨ ਵੁਜਨ ਮੈਂਹ ਚ ਬਹੁਤ ਆ ਤੇ ਚੋਣ ਪਸਮਾ ਇੱਕ ਨੰਬਰ ਆ ਜਮਾਂ। ਤੇ ਮੁੱਲ ਆਪਾਂ ਇਹਦਾ ਕੀ ਰੱਖਿਆ ਜੀ?
ਇੱਕ ਵੀਹ ਬਾਈ ਜੀ, ਮਾਨ ਤਾਨ ਕਰਾਂਗੇ ਜੀ।
ਮਾਨ ਤਾਨ ਕਰਦਾ। ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ।
92 92 563 63 296।
ਪਿੱਛੇ ਕੱਟੀ ਸੂਈ ਸਵਾਈ ਜੇਰ ਹਜੇ ਪੈਣੀ ਹੈ ਨਾ?
ਜੇਰ ਬਸ ਆਉਣੀ ਸੂਈ ਆ ਬਈ, ਪਈ ਬਸ ਘੰਟੇ ਤੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।